नंबर आपको याद है कोमल?
ये बाइक
ਤੇ ਇੱਕ ਸਿਰਫਿਰੇ ਨੇ ਆਪਣੀ ਹੀ ਅਧਿਆਪਕਾ ਨੂੰ ਗੋਲੀ ਮਾਰ ਦਿੱਤੀ। ਇਹ ਨੌਜਵਾਨ ਆਪਣੀ ਅਧਿਆਪਕਾ ਨੂੰ ਪਿਆਰ ਕਰਦਾ ਸੀ ਅਤੇ ਜਦੋਂ ਉਸ ਨੇ ਪਰਪੋਜ਼ ਨੂੰ ਨਾ ਕੀਤਾ ਤਾਂ ਇਸ ਸਿਰਫਿਰੇ ਨੇ ਕੰਪਿਊਟਰ ਕਲਾਸ ਵਿੱਚ ਪਹੁੰਚ ਕੇ ਉਸ ਨੂੰ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਗੰਭੀਰ ਹਾਲਤ 'ਚ ਮਹਿਲਾ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
नंबर आपको याद है कोमल का? हाँ, nine zero five eight four two one four eight seven ना?
ये bike बाइक है सर इसकी, बाइक है। बाइक स्टार्ट करी और ये इधर चल गया।
ਤੇ ਉੱਤਰ ਪ੍ਰਦੇਸ਼ ਦੇ ਬਿਜਨੌਰ 'ਚ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਕੰਪਿਊਟਰ ਸੈਂਟਰ 'ਚ ਸਵੇਰੇ ਗਿਆਰਾਂ ਵਜੇ ਇੱਕ ਸਿਰਫਿਰੇ ਨੌਜਵਾਨ ਨੇ ਕਲਾਸਰੂਮ 'ਚ ਦਾਖਲ ਹੋ ਕੇ ਆਪਣੀ ਕੰਪਿਊਟਰ ਅਧਿਆਪਕਾ ਨੂੰ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਉਸ ਨੂੰ ਗੰਭੀਰ ਹਾਲਤ 'ਚ ਮੇਰਠ ਦੇ ਹਸਪਤਾਲ 'ਚ ਰੈਫਰ ਕੀਤਾ ਗਿਆ। ਦਰਅਸਲ ਮੁਲਜ਼ਮ ਪਹਿਲਾਂ ਕੰਪਿਊਟਰ ਕੋਚਿੰਗ ਲੈਂਦਾ ਸੀ। ਸ਼ਹਿਰ ਬਿਜਨੌਰ ਦੇ ਮੁਹੱਲਾ ਚੌਧਰੀਆਂ ਦੇ ਰਹਿਣ ਵਾਲੀ ਅਧਿਆਪਕਾ ਕੋਮਲ ਚਾਰ ਸਾਲਾਂ ਤੋਂ ਇਸੇ ਇੰਸਟੀਚਿਊਟ 'ਚ ਪੜ੍ਹਾਉਂਦੀ ਸੀ, ਜਦਕਿ ਸਾਦੀਪੁਰ ਪਿੰਡ ਦੇ ਰਹਿਣ ਵਾਲੇ ਮੁਲਜ਼ਮ ਪ੍ਰਸ਼ਾਂਤ ਨੇ ਦੋ ਹਜ਼ਾਰ ਬਾਈ 'ਚ ਇੱਥੋਂ ਕੰਪਿਊਟਰ ਦਾ ਕੋਰਸ ਕੀਤਾ ਸੀ। ਵੀਰਵਾਰ ਨੂੰ ਉਹ ਦੁਬਾਰਾ ਟ੍ਰੇਨਿੰਗ ਲਈ ਆਇਆ ਅਤੇ ਜਦੋਂ ਮਹਿਲਾ ਅਧਿਆਪਕ ਸਵੇਰੇ ਕਲਾਸ 'ਚ ਪੜ੍ਹਾ ਰਹੀ ਸੀ ਤਾਂ ਨੌਜਵਾਨ ਪਿਸਤੌਲ ਲੈ ਕੇ ਕਲਾਸਰੂਮ 'ਚ ਪਹੁੰਚਿਆ ਅਤੇ ਆਪਣੀ ਅਧਿਆਪਕਾ ਨੂੰ ਗੋਲੀ ਮਾਰ ਦਿੱਤੀ। ਪੇਟ 'ਚ ਗੋਲੀ ਲੱਗਣ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਈ। ਉਧਰ ਇਸ ਘਟਨਾ ਦੀਆਂ ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਵਿੱਚ ਕਿ ਗੋਲੀ ਮਾਰਨ ਤੋਂ ਬਾਅਦ ਨੌਜਵਾਨ ਭੱਜਦਾ ਦਿਖਾਈ ਦਿੱਤਾ।
नंबर आपको याद है कोमल का? हाँ, nine zero five eight four two one four eight seven ना?
ये bike बाइक है सर इसकी, बाइक है। बाइक स्टार्ट करी और ये इधर चल गया।
ਤੇ ਉਧਰ ਮਹਿਲਾ ਅਧਿਆਪਕ ਦੀ ਸਾਥਣ ਮੁਤਾਬਕ ਉਸ ਨੂੰ ਇੰਸਟੀਚਿਊਟ ਵਿੱਚ ਇੱਕ ਬੰਬ ਧਮਾਕੇ ਵਰਗੀ ਆਵਾਜ਼ ਸੁਣਾਈ ਦਿੱਤੀ। ਪਹਿਲਾਂ ਪਹਿਲ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਕਿਸੇ ਬਾਈਕ ਜਾਂ ਸਾਈਕਲ ਦਾ ਟਾਇਰ ਫਟਿਆ ਹੈ, ਪਰ ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਤਾਂ ਖੂਨ ਨਾਲ ਲਥਪਥ ਉਹਨਾਂ ਦੀ ਸਾਥੀ ਮਹਿਲਾ ਅਧਿਆਪਕ ਫਰਸ਼ ਤੇ ਪਈ ਸੀ, ਜਿਸ ਤੋਂ ਬਾਅਦ ਤੁਰੰਤ ਉਸ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੋਂ ਕਿ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਮੇਰਠ ਰੈਫਰ ਕੀਤਾ ਗਿਆ। ਹਾਲਾਂਕਿ ਮਹਿਲਾ ਅਧਿਆਪਕ ਨੂੰ ਗੋਲੀ ਕਿਉਂ ਮਾਰੀ ਗਈ, ਉਹਨਾਂ ਇਸ ਮਾਮਲੇ ਤੇ ਕੋਈ ਵੀ ਜਾਣਕਾਰੀ ਹੋਣ ਤੋਂ ਇਨਕਾਰ ਕਰ ਦਿੱਤਾ।
क्या क्या हुआ? आप भी पढ़ रही थी? क्या नाम है आपका?
मैं पढ़ा रही थी, मेरी थ्योरी रेनू।
आपका क्या नाम है? रेनू जी, क्या हुआ?
मैं थ्योरी पढ़ा रही थी, मुझे आवाज़ आई, मुझे लगा कि नीचे टायर वगैरह फटा है और मैं जब मैं क्लास में आई तो देखा तो इसकी हालत ऐसी हो रखी है, भीड़ हो गई थी।
अच्छा, ये ये क्या करती थी वहां पे?
लैब में थी, पढ़ाती है ये भी।
क्या नाम है इनका?
कोमल।
अच्छा, किसी किसी छात्र ने गोली मारी है क्या?
जी।
कौन है, क्या नाम है?
प्रशांत।
अच्छा, क्या वजह रही होगी?
वो मुझे नहीं पता क्या है।
ਤੇ ਜਾਣਕਾਰੀ ਮੁਤਾਬਕ ਘਟਨਾ ਸਮੇਂ ਕਲਾਸ 'ਚ ਕੁੱਲ ਦਸ ਵਿਦਿਆਰਥੀ ਮੌਜੂਦ ਸਨ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਨੇ ਇੱਕ ਤਰਫਾ ਪਿਆਰ ਕਾਰਨ ਗੋਲੀ ਚਲਾਈ। ਉਹ ਮਹਿਲਾ ਅਧਿਆਪਕ ਨੂੰ ਪਹਿਲਾਂ ਵੀ ਮੈਸੇਜ ਭੇਜਦਾ ਰਿਹਾ ਸੀ। ਅਧਿਆਪਕ ਦੇ ਪਿਤਾ ਦੀ ਸ਼ਿਕਾਇਤ ਤੇ ਹੁਣ ਮੁਲਜ਼ਮ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ, ਜਦਕਿ ਪੁਲਿਸ ਨੇ ਦੋਸ਼ੀ ਨੂੰ ਤੁਰੰਤ ਕਾਰਵਾਈ ਕਰਦਿਆਂ ਗ੍ਰਿਫਤਾਰ ਕਰ ਲਿਆ ਹੈ। ਉਸ ਕੋਲੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਹੈ, ਜਦਕਿ ਹੁਣ ਪੁਲਿਸ ਉਸ ਕੋਲੋਂ ਪੁੱਛਗਿੱਛ ਕਰਨ ਵਿੱਚ ਲੱਗੀ ਹੋਈ ਹੈ। Bureau report, Central Punjab T V.